ਪ੍ਰਬੰਧਕ ਕੌਣ ਸੀ ਜਿਹੜੇ ਸਵਰਨ ਸਿੰਘ ਘੋਟਣੇ ਵਰਗਿਆਂ ਦੀ ਸਹਾਇਤਾ ਕਰਦੇ ਸੀ? ਕਿਸ ਤਰ੍ਹਾਂ ਦਾ ਉਹ ਪ੍ਰਬੰਧ ਸੀ?
ਰੂਪ ਸਿੰਘ ਸਕੱਤਰ, ਰੂਪ ਸਿੰਘ ਸਕੱਤਰ ਨੇ ਰਾਗੀ ਬਲਦੇਵ ਸਿੰਘ ਵਡਾਲਾ ਨੂੰ ਧਮਕੀਆਂ ਦਿੱਤੀਆਂ ਕਿ ਤੈਨੂੰ ਡਿਊਟੀ ਤੋਂ ਲਾਂਭੇ ਕਰ ਦਿਆਂਗੇ, ਤੈਨੂੰ ਡਿਊਟੀ ਤੋਂ।
ਕਿਹੜੇ ਲੀਡਰ ਤੇ ਤੇਰਾਂ ਦੇ ਵਿੱਚ ਪ੍ਰਧਾਨ ਕੌਣ ਸੀਗੇ
ਉਦੋਂ ਹੈਗਾ ਸੀ ਮੱਕੜ ਸਾਹਿਬ।
ਐਸਜੀਪੀਸੀ ਦੇ? ਓਕੇ, ਠੀਕ ਹੈ।
ਹਾਂਜੀ,
ਇਹਦਾ ਮਤਲਬ ਫਿਰ ਉੱਪਰੋਂ ਕੋਈ ਨਾ ਕੋਈ ਆਰਡਰ ਆਏ ਹੋਣੇ।
ਉਹ ਤਾਂ ਹੁਣ ਉਹ ਦੱਸ ਸਕਦੀ ਹੈ, ਉਹਨਾਂ ਦੀ ਪੂਰੀ ਸ਼੍ਰੋਮਣੀ ਕਮੇਟੀ ਜਿਉਂਦੀ ਜਾਗਦੀ ਬੈਠੀ ਆ, ਸਾਰਾ ਬਾਦਲ ਦਲ ਬੈਠਾ ਉੱਥੇ। ਜੇ ਕੋਈ ਤਕਲੀਫ ਹੋਈ ਆ, ਕੋਈ ਦਰਦ ਹੋਈ ਉਹਨਾਂ ਨੂੰ, ਉਹਨਾਂ ਦੇ ਭੋਗ ਰੋਕਣ ਦੀ, ਸਾਨੂੰ ਪੁਲਿਸ ਨੇ ਉਹਨਾਂ ਲਿਖਿਆ ਕਿ ਸਿੱਖ ਯੂਥ ਫੈਡਰੇਸ਼ਨ ਪਿੰਡਾਂ ਦੇ ਪ੍ਰਧਾਨ ਬਲਵੰਤ ਸਿੰਘ ਗੋਪਾਲਾ ਨੂੰ ਬੀਤੇ ਕੱਲ ਸਰਬਸੰਮਤੀ ਨਾਲ ਪਿੰਡ ਦੇ ਸਰਪੰਚ ਚੁਣ ਲਿਆ ਗਿਆ।
ਸਰਪੰਚ ਸਰਬਸੰਮਤੀ ਨਾਲ ਬਣਾਇਆ ਤੁਹਾਨੂੰ ਤੁਹਾਨੂੰ ਕਾਂਗਰਸੀ ਸਰਪੰਚ ਕਹੀ ਜਾ ਰਿਹਾ।
ਸਰਬਸੰਮਤੀ ਨਾਲ ਸਰਪੰਚ ਬਣਿਆ ਜੀ। ਉਹ ਤਾਂ ਹੁਣ ਉਹਦੇ ਦਿਮਾਗ 'ਚ ਫਰਕ ਹੈ ਤੇ ਮੈਂ ਕੀ ਕਰ ਸਕਦਾ ਜੀ।
ਤੇ ਕੋਈ
ਸੰਗਤ ਨੇ ਮੈਨੂੰ ਗੁਰਦੁਆਰਾ ਸਾਹਿਬ ਜਿਹੜੀ ਫੋਟੋ ਲਾ ਰਿਹਾ ਥੱਲੇ ਲੱਗੀ ਆ, ਉਹ ਵੀ ਗੁਰਦੁਆਰਾ ਸਾਹਿਬ ਖਲੋਤੇ ਨਹੀਂ ਆ, ਸਾਰੀ ਸੰਗਤ ਖਲੋਤੀ ਆ।
ਹੂੰ ਮੱਥਾ ਟੇਕਦੇ ਨੇ। ਓਕੇ
ਮੇਰੇ ਗੱਲ ਸੰਗਤ ਨੇ ਸਰੋਪੇ ਪਾਏ ਆ, ਮੈਨੂੰ ਕਿਹੜੇ ਕਾਂਗਰਸੀ ਨੇ ਆਣ ਕੇ ਸਰੋਪੇ ਨਾਲ ਸਰਪੰਚ ਬਣਾਇਆ, ਮੈਨੂੰ ਇਹ ਤਾਂ ਸਾਬਤ ਕਰ ਦੇਵੇ ਵਿਰਸਾ ਸਿੰਘ।
ਜੀ। ਚਲੋ ਜੇ ਬੰਦਾ ਕਾਂਗਰਸੀ ਹੋ ਤਾਂ ਵੀ ਕੀ ਆ, ਸਿਆਸੀ ਪਾਰਟੀਆਂ ਨੇ।
ਮੈਂ ਕਾਂਗਰਸੀ ਹੈ ਹੀ ਨਹੀਂਗਾ ਜਦੋਂ, ਮੈਂ ਤਾਂ ਸਰਦਾਰ ਮਾਨ ਸਾਹਿਬ ਦੀ ਪਾਰਟੀ 'ਚ ਆ।
ਹਾਂ, ਓਕੇ,
ਠੀਕ ਆ ਜੀ, ਮੇਰੇ ਘਰ ਕੋਈ ਅਕਾਲੀ ਆਵੇ, ਕਾਂਗਰਸੀ ਆਵੇ, ਪੰਥਕ ਆਵੇ, ਮੈਂ ਤੇ ਇੱਕ ਸਰਪੰਚ ਆ ਪਿੰਡ ਦਾ, ਮੈਂ ਤਾਂ ਮੇਰੇ ਘਰ ਤਾਂ ਹਰ ਕੋਈ ਆ ਸਕਦਾ।
ਬਿਲਕੁਲ।
ਪੁਲਿਸ ਦਾ ਪ੍ਰਬੰਧ ਕਰ ਲਿਆ ਕਿਉਂਕਿ ਉਹਦਾ ਮੁੰਡਾ ਉੱਥੇ ਐਸਐਸਪੀ ਸੀ, ਉਹਨਾਂ ਨੇ ਪੁਲਿਸ ਬੁਲਾ ਲੈਂਦੇ ਨੇ, ਉਹ ਪੁਲਿਸ ਨਾਲ ਵੀ ਸਾਡੀ ਬਹਿਸ ਬਸਾਈ ਹੁੰਦੀ ਬਹੁਤ ਜ਼ਿਆਦਾ, ਯਾਨੀ ਕਿ ਇੱਥੋਂ ਤੱਕ ਹੱਥੋਂ ਪਾਈ ਤੋਂ ਬਾਅਦ ਪੁਲਿਸ ਸਾਨੂੰ ਅਰੈਸਟ ਕਰਕੇ ਲੈ ਜਾਂਦੀ ਥਾਣੇ ਵਿੱਚ।
ਹੂੰ ਓਕੇ, ਹੂੰ ਅੱਛਾ,
ਜਦੋਂ ਥਾਣੇ ਲੈ ਜਾਂਦੀ, ਉੱਥੇ ਜਾ ਕੇ ਵੀ ਸਾਡਾ ਕਾਫੀ ਉਹਨਾਂ ਨਾਲ ਤਕਰਾਰ ਹੁੰਦਾ।
ਹੂੰ
ਉਹ ਕਹਿੰਦੇ ਆ ਜੀ ਤੁਹਾਨੂੰ ਪਤਾ ਤੁਸੀਂ ਸਾਡੇ ਬੌਸ ਦਾ ਭੋਗ ਰੋਕਣ ਆਏ ਹੋ।
ਹੂੰ
ਅਸੀਂ ਆਖਿਆ ਜੀ ਸਾਨੂੰ ਪਤਾ ਹੈ, ਸਾਡੇ ਅਕਾਲ ਤਖਤ ਸਾਹਿਬ ਦਾ, ਸਾਡੀ ਕੌਮ ਦਾ ਪੌਪ ਮਾਰਿਆ ਇਸ ਬੰਦੇ ਨੇ, ਇਸ ਬੰਦੇ ਨੂੰ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ, ਇਹਦਾ ਭੋਗ ਕਿਸੇ ਵੀ ਕੀਮਤ ਤੇ ਨਹੀਂ ਪਊਗਾ।
ਹੂੰ
ਇਸ ਗੱਲ ਤੋਂ ਸਾਡੀ ਜਿਹੜੀ ਹੈ ਇਹ ਜਿਹੜੀ ਲੜਾਈ ਸ਼ੁਰੂ ਹੁੰਦੀ ਹੈ।
Rabta Punjab ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਗੱਲ ਹੋ ਰਹੀ ਹੈ ਭਾਈ ਗੁਰਦੇਵ ਸਿੰਘ ਕੌਂਕਿਆਂ ਦੀ। ਭਾਈ ਗੁਰਦੇਵ ਸਿੰਘ ਕੌਂਕੇ ਨੂੰ ਜਿਹੜੇ ਜ਼ਾਲਮ ਪੁਲਿਸ ਅਫਸਰ ਨੇ ਖਤਮ ਕੀਤਾ ਸੀ, ਉਹਦੇ ਭੋਗ ਦੇ ਉੱਤੇ ਕੀਰਤਨ ਕਰਨ ਨੂੰ ਲੈ ਕੇ ਵੀ ਵਿਵਾਦ ਹੈ ਕਿ ਕੀਰਤਨ ਕਰਨ ਵਾਸਤੇ ਐਸਜੀਪੀਸੀ ਵੱਲੋਂ ਦਬਾਅ ਪਾਇਆ ਗਿਆ ਸੀ। ਫਿਰ ਉਸਦਾ ਜਦੋਂ ਭੋਗ ਪੈਣ ਲੱਗਿਆ, ਉਹਦਾ ਵੀ ਉਸ ਮੌਕੇ ਤੇ ਕੁਝ ਪੰਥਕ ਆਗੂਆਂ ਨੇ ਵਿਰੋਧ ਕੀਤਾ ਸੀ। ਉਹਨਾਂ ਦਾ ਕਹਿਣਾ ਸੀ ਕਿ ਉਸ ਜ਼ਾਲਮ ਪੁਲਿਸ ਅਧਿਕਾਰੀ ਦਾ ਕੋਈ ਪਾਠ ਜਿਹੜੇ ਹੈਗੇ ਗ੍ਰੰਥੀ ਸਿੰਘਾਂ ਵੱਲੋਂ ਜਾਂ ਕੀਰਤਨੀਆਂ ਵੱਲੋਂ ਕੀਰਤਨ ਨਹੀਂ ਕਰਨਾ ਚਾਹੀਦਾ ਤੇ ਭੋਗ ਨਹੀਂ ਪਾਉਣਾ ਚਾਹੀਦਾ। ਉਸ ਮੌਕੇ ਹਾਲਾਤ ਕੀ ਸੀਗੇ, ਉਸ ਮੌਕੇ ਦਾ ਮਾਹੌਲ ਕੀ ਸੀ, ਐਸਜੀਪੀਸੀ ਕਿਉਂ ਗ੍ਰੰਥੀ ਸਿੰਘਾਂ ਤੇ ਦਬਾਅ ਪਾਉਂਦੀ ਸੀ, ਇਹਦੇ ਬਾਰੇ ਗੱਲ ਕਰਾਂਗੇ ਭਾਈ ਬਲਵੰਤ ਸਿੰਘ ਗੋਪਾਲਾ ਨਾਲ। ਭਾਈ ਬਲਵੰਤ ਸਿੰਘ ਗੋਪਾਲਾ ਤੇ ਜੋ ਅਕਾਲੀ ਦਲ ਦੇ ਆਗੂ ਨੇ ਵਿਰਸਾ ਸਿੰਘ ਵਲਟੋਹਾ, ਉਹਨਾਂ ਨੇ ਦੋਸ਼ ਲਾਏ ਨੇ ਕਿ ਇਹ ਕਾਂਗਰਸੀ ਨੇ, ਕਾਂਗਰਸ ਦੇ ਸਰਪੰਚ ਨੇ ਤੇ ਕਾਂਗਰਸ ਦੇ ਦਫ਼ਤਰਾਂ ਵਿੱਚ ਕੀਰਤਨ ਕਰਦੇ ਰਹੇ ਨੇ। ਗੱਲ ਕਰਦੇ ਹਾਂ। ਸਵਾਗਤ ਹੈ ਗੋਪਾਲਾ ਸਾਹਿਬ, ਕੀ ਕਹਿਣਾ ਚਾਹੋਗੇ ਵਿਰਸਾ ਸਿੰਘ ਵਲਟੋਹੇ ਨੂੰ ਤੁਹਾਡੇ ਤੋਂ ਇਹਨਾਂ ਦਿਨਾਂ 'ਚ ਕੀ ਤਕਲੀਫ ਹੋ ਗਈ, ਕਿਉਂ ਤੁਹਾਡੇ ਖਿਲਾਫ ਪੋਸਟਾਂ ਪਾ ਰਹੇ ਨੇ?
ਹਾਂਜੀ, ਸਤਿ ਸ਼੍ਰੀ ਅਕਾਲ। ਵੇਖੋ ਜੀ, ਮੈਂ ਤਾਂ ਇਹ ਗੱਲ ਕਰਨੀ ਚਾਹਣਾ ਹੈ ਕਿ ਸਵਰਨ ਸਿੰਘ ਘੋਟਣਾ ਉਹ ਅਫਸਰ ਹੈ ਜਿਹੜਾ ਕਿ ਬੇਅੰਤ ਸਿੰਘ ਦੀ ਕਾਂਗਰਸ ਸਰਕਾਰ ਵੇਲੇ ਜਿਹਨੇ ਸਿੱਖ ਜਵਾਨੀ ਦੇ ਖੂਨ ਵਿੱਚ ਰੱਜ ਕੇ ਧਾਰੀਆਂ ਲਾਈਆਂ, ਕਤਲੋਗਾਰਤ ਕੀਤੀ, ਸੁਮੇਧ ਸਿੰਘ ਸੈਣੀ, ਇਜ਼ਹਾਰ ਆਲਮ ਤੇ ਹੋਰ ਬਹੁਤ ਸਾਰੇ ਕੇ ਪੀ ਐਸ ਗਿੱਲ, ਇਸ ਤਰ੍ਹਾਂ ਦੇ ਅਫਸਰ ਸੀ ਜਿਹੜੇ ਬੇਅੰਤ ਸਿੰਘ ਦੀ ਸਰਕਾਰ ਤੇ ਕਾਂਗਰਸ ਸਰਕਾਰ ਵਿੱਚ ਜ਼ੁਲਮ ਕੀਤੇ ਸੀ।
ਬਿਲਕੁਲ।
ਠੀਕ ਹੈ ਜੀ।
ਹੂੰ ਕੀ ਕਹਿਣਾ ਚਾਹੋਗੇ ਫਿਰ ਉਹ ਜਿਹੜੇ?
ਤੇ ਉਹਦੇ ਸਾਰੇ ਜ਼ੁਲਮ ਦੇ ਵਿੱਚ ਜਦੋਂ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੂੰ ਹੱਥ ਤੱਕ ਪਾ ਲੈਂਦੇ ਆ, ਸ਼ਹੀਦ ਕਰ ਦਿੰਦੇ ਆ, ਤੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਸ਼ਹੀਦ ਹੁੰਦਾ ਹੈ ਤੇ ਉਹਨਾਂ ਨੂੰ ਸ਼ਹੀਦ ਕਰਦਾ ਹੈ ਸਵਰਨ ਸਿੰਘ ਘੋਟਣਾ।
ਹੂੰ ਬਿਲਕੁਲ। ਹੂੰ
ਇਹਦੀ ਟੀਮ ਦੇ ਵਿੱਚ ਨਾਲ ਹੀ ਸੁਮੇਧ ਸੈਣੀ ਦਾ ਨਾਮ ਹੀ ਹੈ।
ਓਕੇ।
ਤੇ ਜਦੋਂ ਸਾਨੂੰ ਪਤਾ ਲੱਗਦਾ ਹੈ ਕਿ ਉਹਦਾ ਭੋਗ ਆ, ਇਹੋ ਜਿਹੇ ਜ਼ਾਲਮ ਦਾ ਭੋਗ ਨਹੀਂ ਪੈਣਾ ਚਾਹੀਦਾ, ਇਹਨੇ ਤੇ ਕਈ ਸ਼ਹੀਦਾਂ ਦੇ ਭੋਗ ਖੰਡਿਤ ਕੀਤੇ ਨੇ, ਇਹ ਤੇ ਭੋਗ ਨਹੀਂ ਸੀ ਪੈਣ ਦਿੰਦਾ ਹੁੰਦਾ ਸ਼ਹੀਦ ਸਿੰਘਾਂ ਦੇ, ਖਾੜਕੂ ਸਿੰਘਾਂ ਦੇ, ਤੇ ਇਹਦਾ ਫਿਰ ਕਿਵੇਂ ਪੈਣ ਦਈਏ?
ਓਕੇ। ਅੱਛਾ ਜੀ।
ਇਹ ਤਾਂ ਅੰਤਮ ਅਰਦਾਸਾਂ ਦਾ ਹੱਕਦਾਰ ਹੀ ਨਹੀਂਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਕਿ ਉਹ ਇੱਕ ਰਾਗੀ ਜਥਾ ਭੇਜਦੀ ਭਾਈ ਬਲਦੇਵ ਸਿੰਘ ਵਡਾਲਾ ਜੀ ਨੂੰ ਵੀ ਉੱਥੇ ਜਾ ਕੇ ਕੀਰਤਨ ਕਰੋ ਉਹਦੇ ਭੋਗ ਤੇ। ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਕੌਮੀ ਜਥੇਦਾਰ ਦਾ ਕਾਤਲ, ਉਹਨੇ ਆਖਿਆ ਮੈਂ ਨਹੀਂ ਕੀਰਤਨ ਕਰਦਾ, ਉਹ ਜਵਾਬ ਦੇ ਦਿੰਦੇ ਨੇ।
ਓਕੇ।
ਅਗਲੇ ਦਿਨ ਅਖਬਾਰ 'ਚ ਐਡ ਲੱਗਦੀ ਹੈ ਸਾਰੇ ਕਾਸੇ ਦੀ ਤੇ ਨਾਲੇ ਉਹਦੇ ਭੋਗ ਦੀ ਪਤਾ ਲੱਗਦਾ, ਤੇ ਮੇਰੇ ਨਾਲ ਜਥੇਦਾਰ ਸਤਨਾਮ ਸਿੰਘ ਮਨਾਵਾ ਜੀ ਤੇ ਅਸੀਂ ਦੋਵੇਂ ਸਿੰਘ ਜਾ ਕੇ ਉੱਥੇ ਜਲੰਧਰ ਗੁਰਦੁਆਰਾ ਸਿੰਘ ਸਭਾ ਪਹੁੰਚ ਜਾਂਦੇ ਹਾਂ।
ਅੱਛਾ ਜੀ।
ਅਸੀਂ ਜਾ ਕੇ ਕਹਿੰਦੇ ਹਾਂ ਵੀ ਦੱਸੋ ਸਾਨੂੰ ਵੀ ਗੁਰਦੁਆਰਾ ਕਮੇਟੀ ਨੂੰ ਵੀ ਕਿਸ ਬੰਦੇ ਦਾ ਅਖੰਡ ਪਾਠ ਸਾਹਿਬ ਆ।
ਹੂੰ
ਉਹ ਕਹਿੰਦੇ ਜੀ ਇੱਥੇ ਸਾਬਕਾ ਪੁਲਿਸ ਅਫਸਰ ਆ ਸਵਰਨ ਸਿੰਘ ਉਹਦਾ।
ਤੇ ਤੁਸੀਂ ਵੀ ਉਦੋਂ ਐਸਜੀਪੀਸੀ ਦੇ ਵਿੱਚ ਮੁਲਾਜ਼ਮ ਸੀਗੇ?
ਨਹੀਂ ਜੀ ਨਹੀਂ, ਮੈਂ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਦਾ ਐਜ ਏ ਪ੍ਰੈਜ਼ੀਡੈਂਟ ਸਾਂ।
ਵੈਸੇ ਤੁਸੀਂ ਆਪਣੇ ਤੌਰ? ਓਕੇ। ਕਿਹੜੇ ਸੰਨ ਦੀ ਗੱਲ ਹੈ ਇਹ?
ਇਹ ਦੋ ਹਜ਼ਾਰ ਤੇਰਾਂ ਦੀ।
ਤੇਰਾਂ ਦੀ, ਠੀਕ ਹੈ।
ਹਾਂਜੀ। ਤੇ ਇਹਦੇ ਦਰਮਿਆਨ ਜਦੋਂ ਅਸੀਂ ਰੋਕਦੇ ਹਾਂ ਜਾ ਕੇ
ਹੂੰ
ਤੇ ਵੀ ਇਹਦਾ ਭੋਗ ਨਾ ਪਾਇਆ ਜਾਵੇ, ਗੁਰਦੁਆਰਾ ਕਮੇਟੀ ਸਾਨੂੰ ਇਹ ਕਹਿੰਦੀ ਆ ਕਿ ਤੁਸੀਂ ਕਿਸ ਹੈਸੀਅਤ ਦੇ ਵਿੱਚ ਸਾਨੂੰ ਰੋਕਦੇ ਹੋ?
ਅੱਛਾ ਜੀ।
ਇਸ ਘਰੇ ਆਣ ਕੇ ਤਾਂ ਗਿਆਨੀ ਗੁਰਬਚਨ ਸਿੰਘ ਅਕਾਲ ਤਖਤ ਦਾ ਜਥੇਦਾਰ ਜਿਹੜਾ ਉਹ ਅਫਸੋਸ ਕਰਕੇ ਗਿਆ ਹੈ, ਨਾਲੇ ਪਰਿਵਾਰ ਨੇ ਉਹਨੂੰ ਪੰਜਾਹ ਹਜ਼ਾਰ ਰੁਪਈਆ ਮੱਥਾ ਟੇਕਿਆ, ਥੈਲੀ ਦਿੱਤੀ ਆ,
ਅੱਛਾ ਜੀ।
ਤੇ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਾਗੀ ਦੇ ਰਹੀ ਆ।
ਹੂੰ
ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰੋਕੇ, ਸਾਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਰੋਕੇ, ਤੁਸੀਂ ਨਹੀਂ ਰੋਕ ਸਕਦੇ।
ਅੱਛਾ।
ਅਸੀਂ ਆਖਿਆ ਜੀ ਅਸੀਂ ਕਿਉਂ ਨਹੀਂ ਰੋਕ ਸਕਦੇ, ਸਾਡੀ ਕੌਮ ਦਾ ਜਥੇਦਾਰ ਮਾਰਿਆ ਨੇ, ਸ਼ਹੀਦ ਕੀਤਾ।
ਹੂੰ ਤੇ ਕਿੰਨੇ ਸਿੰਘ ਗਏ ਸੀ ਤੁਸੀਂ?
ਅਸੀਂ ਦੋ ਸਿੰਘ ਹੀ ਸਾਂ ਜੀ, ਦੋ ਬੰਦੇ।
ਦੋ ਬੰਦੇ ਗਏ ਸੀ, ਓਕੇ।
ਉਹਨਾਂ ਨੇ ਆਪਣੀ ਪੁਲਿਸ ਦਾ ਪ੍ਰਬੰਧ ਕਰ ਲਿਆ ਕਿਉਂਕਿ ਉਹਦਾ ਮੁੰਡਾ ਉੱਥੇ ਐਸ ਐਸ ਪੀ ਸੀ।
ਹੂੰ
ਉਹਨਾਂ ਨੇ ਪੁਲਿਸ ਬੁਲਾ ਲੈਂਦੇ ਨੇ ਉਹ।
ਓਕੇ।
ਪੁਲਿਸ ਨਾਲ ਵੀ ਸਾਡੀ ਬਹਿਸ ਬਸਾਈ ਹੁੰਦੀ ਬਹੁਤ ਜ਼ਿਆਦਾ, ਯਾਨੀ ਕਿ ਇੱਥੋਂ ਤੱਕ ਹੱਥੋਂ ਪਾਈ ਤੋਂ ਬਾਅਦ ਪੁਲਿਸ ਸਾਨੂੰ ਅਰੈਸਟ ਕਰਕੇ ਲੈ ਜਾਂਦੀ ਥਾਣੇ ਵਿੱਚ।
ਹੂੰ ਅੱਛਾ।
ਜਦੋਂ ਥਾਣੇ ਲੈ ਜਾਂਦੀ, ਉੱਥੇ ਜਾ ਕੇ ਵੀ ਸਾਡਾ ਕਾਫੀ ਉਹਨਾਂ ਨਾਲ ਤਕਰਾਰ ਹੁੰਦਾ।
ਹੂੰ
ਉਹ ਕਹਿੰਦੇ ਆ ਜੀ ਤੁਹਾਨੂੰ ਪਤਾ ਤੁਸੀਂ ਸਾਡੇ ਬੌਸ ਦਾ ਭੋਗ ਰੋਕਣ ਆਏ ਹੋ?
ਹੂੰ
ਅਸੀਂ ਆਖਿਆ ਜੀ ਸਾਨੂੰ ਪਤਾ ਹੈ, ਸਾਡੇ ਅਕਾਲ ਤਖਤ ਸਾਹਿਬ ਦਾ, ਸਾਡੀ ਕੌਮ ਦਾ ਪੌਪ ਮਾਰਿਆ ਇਸ ਬੰਦੇ ਨੇ, ਇਸ ਬੰਦੇ ਨੂੰ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ, ਇਹਦਾ ਭੋਗ ਕਿਸੇ ਵੀ ਕੀਮਤ ਤੇ ਨਹੀਂ ਪਊਗਾ।
ਹੂੰ
ਇਸ ਗੱਲ ਤੋਂ ਸਾਡੀ ਜਿਹੜੀ ਹੈ ਇਹ ਜਿਹੜੀ ਲੜਾਈ ਸ਼ੁਰੂ ਹੁੰਦੀ ਹੈ।
ਓਕੇ। ਫਿਰ ਉਸ ਮੌਕੇ ਮਾਹੌਲ ਕੀ ਬਣਿਆ, ਮਤਲਬ ਉਹਨਾਂ ਦਿਨਾਂ ਦੌਰਾਨ ਕਿਸ ਤਰ੍ਹਾਂ ਦੀ ਚਰਚਾ ਹੋਈ ਕਿ ਐਸਜੀਪੀਸੀ ਵੱਲੋਂ ਭੋਗ ਕਿਉਂ ਪਵਾਇਆ ਗਿਆ?
ਇਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੱਸੇ ਜਾਂ ਉਹਦਾ ਆਕਾ ਬਾਦਲ ਦਲ ਦੱਸੇ ਵੀ।
ਨਹੀਂ, ਉਹਨਾਂ ਮੌਕੇ ਉਹਨਾਂ ਦਿਨਾਂ 'ਚ ਫਿਰ ਕਿਸ ਤਰ੍ਹਾਂ ਦਾ ਮਾਹੌਲ ਸੀ?
ਕੋਈ ਮਾਹੌਲ ਨਹੀਂ ਸੀ।
ਹੂੰ
ਇਹਨਾਂ ਦੀ ਸਰਕਾਰ ਸੀ ਬਾਦਲਾਂ ਦੀ, ਇਹਨਾਂ ਤੇ ਚੱਕ ਕੇ ਸਾਨੂੰ ਅਰੈਸਟ ਕਰ ਲਿਆ ਪੁਲਿਸ ਨੇ, ਅਰੈਸਟ ਕਰਕੇ ਸਾਨੂੰ ਜੇਲ੍ਹ ਭੇਜਤਾ ਸੀ ਤਾਂ ਜੇਲ੍ਹ ਚਲੇ ਗਏ।
ਓਕੇ, ਜਾਣੀ ਸਵਰਨ ਘੋਟਣਾ ਤੇ ਉਹਦੇ ਪਰਿਵਾਰ ਨੂੰ ਅਕਾਲੀ ਦਲ ਵੱਲੋਂ ਤੇ ਐਸਜੀਪੀਸੀ ਵੱਲੋਂ ਪੁਸ਼ਤ ਪਨਾਹੀ ਦਿੱਤੀ ਜਾ ਰਹੀ ਸੀ।
ਬਿਲਕੁਲ ਜੀ, ਬਿਲਕੁਲ ਦਿੱਤੀ ਜਾ ਰਹੀ ਸੀ। ਪ੍ਰਕਾਸ਼ ਸਿੰਘ ਬਾਦਲ ਦੇ ਰਾਜ ਵਿੱਚ ਉਹਦਾ ਮੁੰਡਾ ਅਫਸਰ ਭਰਤੀ ਹੁੰਦਾ ਸਵਰਨ ਸਿੰਘ ਦਾ, ਉਹਦੇ ਮੁੰਡੇ ਨੂੰ ਅਫਸਰ ਲਾਉਂਦਾ ਉਹ, ਅੱਜ ਕੱਲ੍ਹ ਉਹ ਐਸਐਸਪੀ ਆ।
ਓਕੇ ਓਕੇ, ਨਹੀਂ ਉਹ ਜਿਹੜਾ ਭਰਤੀ ਹੁੰਦਾ ਚਲੋ ਉਹ ਤਾਂ ਇੱਕ ਯੋਗਤਾ ਮੁਤਾਬਕ ਆਇਆ ਹੋਣਾ, ਉਹ ਕੋਈ ਇਸ਼ੂ ਨਹੀਂ ਹੈਗਾ।
ਹਾਂ ਹਾਂ ਹਾਂ
ਇਸ਼ੂ ਤਾਂ ਇਹ ਹੈ ਵੀ ਜਿਹੜਾ ਬੰਦਾ ਕਾਨੂੰਨ ਆਪਣੇ ਹੱਥਾਂ 'ਚ ਲੈਂਦਾ ਹੈ, ਜਿਹੜਾ ਬੰਦਾ ਨਜਾਇਜ਼ ਕਰਦਾ ਹੈ, ਉਹਦੇ ਨਾਲ ਉਹਦੇ ਪੱਖ 'ਚ ਕਿਉਂ ਖੜੀ? ਫਿਰ ਉਹਦਾ ਖਮਿਆਜਾ ਫਿਰ ਅਕਾਲੀ ਦਲ ਨੂੰ ਤਾਂਹੀਓ ਭੁਗਤਣਾ ਪਿਆ ਆਉਣ ਵਾਲੇ ਦਿਨਾਂ ਦੌਰਾਨ।
ਬਿਲਕੁਲ ਭੁਗਤਣਾ ਪਿਆ ਜੀ।
ਹੂੰ
ਜਦੋਂ ਕਿ ਏਡੀਜੀਪੀ ਤਿਵਾੜੀ ਵਾਲੀ ਬੀਪੀ ਤਿਵਾੜੀ ਦੀ ਰਿਪੋਰਟ ਬਣਦੀ ਆ, ਸਰਦਾਰ ਸਿਮਰਨਜੀਤ ਸਿੰਘ ਬੜੇ ਮਾਨ ਸਾਹਿਬ ਬੜੇ ਧੜੱਲੇ ਦੇ ਨਾਲ ਉਹ ਆਵਾਜ਼ ਨੂੰ ਉਠਾਉਂਦੇ ਨੇ, ਬੁਲੰਦ ਕਰਦੇ ਨੇ, ਉਹ ਰਿਪੋਰਟ ਖੋਲ੍ਹਦੇ ਨੇ, ਲਿਆ ਕੇ ਬਾਦਲ ਸਾਹਿਬ ਕੋਲ ਆਉਂਦੇ ਨੇ।
ਹੂੰ
ਇਹ ਸਰਕਾਰ ਇਹਨਾਂ ਦੀ ਵੀ ਇਹਨਾਂ ਨੇ ਇਸ ਵਾਅਦੇ ਨਾਲ ਸਰਕਾਰ ਬਣਾਈ ਸੀ ਪੰਜਾਬ ਵਿੱਚ ਕਿ ਕਾਂਗਰਸ ਨੇ ਬਹੁਤ ਜ਼ੁਲਮ ਕੀਤੇ ਨੇ ਸਿੱਖਾਂ ਦੇ ਉੱਤੇ, ਤੇ ਜਦੋਂ ਪੰਥ ਦੀ ਸਰਕਾਰ ਆਏਗੀ ਤੇ ਮੈਂ ਇਹਨਾਂ ਜ਼ਾਲਮ ਅਫਸਰਾਂ ਨੂੰ ਫੜ ਕੇ ਜੇਲ੍ਹਾਂ ਦੀਆਂ ਸਲਾਖਾਂ ਪਿੱਛੇ ਦੇਵਾਂਗਾ।
ਹੂੰ ਹੂੰ
ਸਰਦਾਰ ਮਾਨ ਕਹਿੰਦੇ ਵੀ ਹੁਣ ਤਾਂ ਉਹ ਵੇਲਾ ਆ ਗਿਆ ਹੈ, ਤੁਸੀਂ ਸਰਕਾਰ ਤੁਹਾਡੀ ਬਣ ਗਈ ਪੰਥ ਦੀ, ਤੇ ਯਾਰ ਆਹ ਜਿਹੜੇ ਬੰਦਿਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਸ਼ਹੀਦ ਕੀਤਾ, ਇਹਦੇ ਵਿੱਚ ਬਹੁਤ ਸਾਰੇ ਪੁਲਿਸ ਅਫਸਰ ਨੇ, ਤੇ ਤੁਸੀਂ ਇਹਨਾਂ ਨੂੰ ਦਿਓ ਅੰਦਰ।
ਹੂੰ
ਇਹ ਤਿੰਨ ਟਰਮਾਂ ਸਰਕਾਰ ਭੋਗ ਗਿਆ ਪ੍ਰਕਾਸ਼ ਸਿੰਘ ਬਾਦਲ ਦਾ ਮੁੰਡਾ ਡਿਪਟੀ ਸੀਐਮ ਰਹਿ ਗਿਆ ਪੰਜਾਬ ਦਾ, ਫਿਰ ਇਹਨਾਂ ਨੇ ਰਿਪੋਰਟ ਜਿਹੜੀ ਨਸ਼ਰ ਨਹੀਂ ਕੀਤੀ, ਇੱਕ ਵੀ ਵਿਅਕਤੀ ਨੂੰ ਸਜ਼ਾ ਨਹੀਂ ਦਿੱਤੀ, ਉਲਟਾ ਉਹਨਾਂ ਨੂੰ ਅਹੁਦੇਦਾਰੀਆਂ ਦੇ ਕੇ ਨਿਵਾਜਿਆ।
ਤੇ ਵਿਰਸਾ ਸਿੰਘ ਵਲਟੋਹਾ ਨੇ ਪੋਸਟ ਪਾਈ ਹੈ ਕਿ ਇਹ ਬੰਦਾ ਕਾਂਗਰਸੀ ਹੈ, ਕਾਂਗਰਸੀ ਸਰਪੰਚ ਹੈ, ਕਾਂਗਰਸ ਦੇ ਦਫ਼ਤਰਾਂ ਦੇ ਵਿੱਚ ਕੀਰਤਨ ਕਰਦੇ ਰਹੇ ਨੇ, ਉਹ ਤੁਹਾਡੇ ਤੇ ਕਿਉਂ ਬਲੇਮ ਕਰਦੇ?
ਪਹਿਲੀ ਗੱਲ ਤਾਂ ਮੈਂ ਰਾਗੀ ਸਿੰਘ ਨਹੀਂ ਗਾ, ਠੀਕ ਹੈ ਜੀ।
ਓਕੇ।
ਉਹ ਭਾਈ ਬਲਦੇਵ ਸਿੰਘ ਵਡਾਲਾ ਜੀ ਦੀ ਗੱਲ ਕਰਦੇ ਆ ਵੀ ਕੀਰਤਨ ਕਰਨ ਦੀ, ਠੀਕ ਹੈ ਜੀ।
ਹੂੰ
ਮੈਂ ਹੈਗਾ ਇੱਕ ਪਿੰਡ ਦੇ ਨਗਰ ਨੇ, ਉਹ ਜਿਹੜੀ ਪੋਸਟ ਪਾ ਰਿਹਾ ਹੈ ਉਹ ਵਿਰਸਾ ਸਿੰਘ ਆਪਣੀਆਂ ਐਨਕਾਂ ਉਤਾਰ ਕੇ ਚੰਗੀ ਤਰ੍ਹਾਂ ਜਾਂ ਮੋਟੇ ਸ਼ੀਸ਼ੇ ਵਾਲੀ ਐਨਕ ਲੈ ਕੇ ਪੜ੍ਹੇ, ਉਹਦੇ ਤੇ ਲਿਖਿਆ ਕਿ ਸਿੱਖ ਯੂਥ ਫੈਡਰੇਸ਼ਨ ਪਿੰਡਾਂ ਦੇ ਪ੍ਰਧਾਨ ਬਲਵੰਤ ਸਿੰਘ ਗੋਪਾਲਾ ਨੂੰ ਬੀਤੇ ਕੱਲ ਸਰਬਸੰਮਤੀ ਨਾਲ ਪਿੰਡ ਦੇ ਸਰਪੰਚ ਚੁਣ ਲਿਆ ਗਿਆ।
ਹੂੰ ਸਰਪੰਚ ਸਰਬਸੰਮਤੀ ਨਾਲ ਬਣਾਇਆ, ਤੁਹਾਨੂੰ ਤੁਹਾਨੂੰ ਕਾਂਗਰਸੀ ਸਰਪੰਚ ਕਹੀ ਜਾ ਰਿਹਾ।
ਸਰਬਸੰਮਤੀ ਨਾਲ ਸਰਪੰਚ ਬਣਿਆ ਜੀ। ਉਹ ਤਾਂ ਹੁਣ ਉਹਦੇ ਦਿਮਾਗ 'ਚ ਫਰਕ ਹੈ ਤੇ ਮੈਂ ਕੀ ਕਰ ਸਕਦਾ ਜੀ।
ਤੇ ਕੋਈ
ਸੰਗਤ ਨੇ ਮੈਨੂੰ ਗੁਰਦੁਆਰਾ ਸਾਹਿਬ ਜਿਹੜੀ ਫੋਟੋ ਲਾ ਰਿਹਾ ਥੱਲੇ ਲੱਗੀ ਆ, ਉਹ ਵੀ ਗੁਰਦੁਆਰਾ ਸਾਹਿਬ ਖਲੋਤੇ ਨਹੀਂ ਆ, ਸਾਰੀ ਸੰਗਤ ਖਲੋਤੀ ਆ।
ਹੂੰ ਮੱਥਾ ਟੇਕਦੇ ਨੇ। ਓਕੇ
ਮੇਰੇ ਗੱਲ ਸੰਗਤ ਨੇ ਸਰੋਪੇ ਪਾਏ ਆ, ਮੈਨੂੰ ਕਿਹੜੇ ਕਾਂਗਰਸੀ ਨੇ ਆਣ ਕੇ ਸਰੋਪੇ ਨਾਲ ਸਰਪੰਚ ਬਣਾਇਆ, ਮੈਨੂੰ ਇਹ ਤਾਂ ਸਾਬਤ ਕਰ ਦੇਵੇ ਵਿਰਸਾ ਸਿੰਘ।
ਜੀ, ਚਲੋ ਜੇ ਬੰਦਾ ਕਾਂਗਰਸੀ ਹੋ ਤਾਂ ਵੀ ਕੀ ਆ, ਸਿਆਸੀ ਪਾਰਟੀਆਂ ਨੇ।
ਮੈਂ ਕਾਂਗਰਸੀ ਹੈ ਹੀ ਨਹੀਂਗਾ ਜਦੋਂ, ਮੈਂ ਤਾਂ ਸਰਦਾਰ ਮਾਨ ਸਾਹਿਬ ਦੀ ਪਾਰਟੀ 'ਚ ਹਾਂ, ਠੀਕ ਆ ਜੀ।
ਹਾਂ, ਓਕੇ,
ਮੇਰੇ ਘਰ ਕੋਈ ਅਕਾਲੀ ਆਵੇ, ਕਾਂਗਰਸੀ ਆਵੇ, ਪੰਥਕ ਆਵੇ, ਮੈਂ ਤਾਂ ਇੱਕ ਸਰਪੰਚ ਆ ਪਿੰਡ ਦਾ, ਮੈਂ ਤਾਂ ਮੇਰੇ ਘਰ ਤਾਂ ਹਰ ਕੋਈ ਆ ਸਕਦਾ।
ਬਿਲਕੁਲ।
ਮੈਂ ਸਾਂਝਾ ਹੈ, ਮੈਨੂੰ ਪਿੰਡ ਨੇ ਚੁਣਿਆ ਹੈ। ਪਿੰਡ ਵਾਲਿਆਂ ਨੇ ਜਦੋਂ ਕੋਈ ਗੱਲ ਹੋਈ ਉਹਨਾਂ ਨੇ ਆਖਿਆ ਜੀ ਸਾਡਾ ਸਰਪੰਚ ਫੈਸਲਾ ਕਰੂਗਾ।
ਅੱਛਾ, ਭਾਈ ਗੁਰਦੇਵ ਸਿੰਘ ਕੌਂਕਿਆਂ ਦੀ ਜੇਕਰ ਗੱਲ ਕਰੀਏ, ਤੁਸੀਂ ਉਹਨਾਂ ਨੂੰ ਕਦੇ ਮਿਲੇ ਹੋ ਆਪਦੇ ਲਾਈਫ ਦੇ ਵਿੱਚ ਪਹਿਲਾਂ?
ਵੇਖੋ ਜੀ, ਉਹਨਾਂ ਦੀ ਤਰਾਨਵੇਂ ਦੇ ਵਿੱਚ ਸ਼ਹਾਦਤ ਹੋ ਜਾਂਦੀ ਹੈ ਜਥੇਦਾਰ ਗੁਰਦੇਵ ਸਿੰਘ ਦੀ, ਤੇ ਮੈਂ ਅਠਾਰਾਂ ਸਾਲ ਦਾ ਸਾਂ ਉਸ ਵਕਤ, ਠੀਕ ਹੈ ਜੀ।
ਹੂੰ ਓਕੇ, ਨੌਜਵਾਨ ਸੀਗੇ।
ਹਾਂਜੀ, ਨੌਜਵਾਨ ਸਾਂ ਮੈਂ, ਉਹਨਾਂ ਦੇ ਬੜੇ ਨੇੜਿਓਂ ਦਰਸ਼ਨ ਕੀਤੇ ਹੋਏ ਨੇ।
ਓਕੇ
ਬੜੀ ਭਿੱਜੀ ਹੋਈ ਨਾਮ ਬਾਣੀ ਦੇ ਵਿੱਚ ਰਸੀ ਹੋਈ ਰੂਹ ਸੀ ਜੀ, ਬੜੀ ਪਵਿੱਤਰ ਆਤਮਾ ਸੀ। ਉਹਦੇ ਦਰਅਸਲ ਇੱਕ ਹੋਰ ਵੀ ਆ, ਮੈਂ ਛੋਟੀ ਜਿਹੀ ਇੱਕ ਜਿਹੜੀ ਹੈ ਕਿ ਗੱਲ ਤਾਂ ਵਿਰਸਾ ਸਿੰਘ ਦੀ ਆ, ਕਿ ਵਿਰਸਾ ਸਿੰਘ ਨੂੰ ਤਕਲੀਫ ਕਿਸ ਗੱਲ ਦੀ ਆ, ਵਿਰਸਾ ਸਿੰਘ ਕਲੀਅਰ ਕਰੇ।
ਓਕੇ,
ਵਿਰਸਾ ਸਿੰਘ ਮੈਨੂੰ ਕਾਂਗਰਸੀ ਜੋ ਕਹਿ ਰਿਹਾ ਹੈ, ਉਹ ਆਪ ਪੰਥਕ ਹਿਤੈਸ਼ੀ ਕਿੱਡਾ ਕਾ ਕਿ ਕਹਿੰਦਾ ਹੈ ਕਿ ਮੇਰੀ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਡਿਊਟੀ ਲਾ ਦਿੱਤੀ, ਨਾਲ ਲਾਈ ਭਾਈ ਅਨੋਖ ਸਿੰਘ ਦੀ। ਫਿਰ ਭਾਈ ਅਨੋਖ ਸਿੰਘ ਤਾਂ ਸ਼ਹੀਦ ਹੋ ਜਾਂਦੇ ਨੇ ਤੇ ਸਵਰਨਾ ਵੀ ਜਿਉਂਦਾ ਰਹਿ ਗਿਆ ਤੇ ਵਿਰਸਾ ਸਿੰਘ ਤੂੰ ਵੀ ਜਿਉਂਦਾ ਰਹਿ ਗਿਆ, ਤੇ ਉਹ ਤਾਂ ਆਪਣੀ ਪਰ ਮੌਤ ਆਪ ਮਰਿਆ। ਤੂੰ ਸੰਤ ਜਰਨੈਲ ਸਿੰਘ ਦੇ ਬੋਲ ਕਿਉਂ ਨਾ ਪਗਾਏ? ਫਿਰ ਜਾ ਕੇ ਸਵਰਨਾ ਘੋਟਣਾ ਮਾਰਿਆ ਕਿਉਂ ਨਾ?
ਓਕੇ, ਇਹਨਾਂ ਨੇ ਕੀ ਫੈਸਲਾ ਕੀਤਾ ਸੀ ਪਰ ਵੀ?
ਵਿਰਸਾ ਸਿੰਘ ਲਿਖ ਕੇ ਪੋਸਟ ਪਾਉਂਦਾ ਹੈ ਕਿ ਮੈਂ ਤਾਂ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਉੱਨੀ ਸੌ ਤਿਰਾਸੀ ਦੇ ਵਿੱਚ ਮੇਰੀ ਡਿਊਟੀ ਲਾਈ ਸੀ।
ਅੱਛਾ, ਕਿਸ ਕੰਮ ਵਾਸਤੇ?
ਵੀ ਸਵਰਨੇ ਦੀ, ਵੀ ਸਵਰਨਾ ਇੱਕ ਬਹੁਤ ਜ਼ਾਲਮ ਅਫਸਰ ਹੈ, ਇਹਨੂੰ ਸੋਧੋ, ਇਹਨੇ ਬਹੁਤ ਸਾਰੇ ਸਿੰਘਾਂ ਦਾ ਘਾਣ ਕੀਤਾ।
ਅੱਛਾ, ਮੈਨੂੰ ਸੋ ਓਕੇ,
ਇਹਦੀ ਪੋਸਟ ਕਹਿੰਦੀ ਆ, ਇਹਦੀ ਲਿਖਤ ਕਹਿ ਰਹੀ ਆ। ਮੈਂ ਵਿਰਸਾ ਸਿੰਘ ਦੀ ਲਿਖਤ ਦੇ ਹਵਾਲੇ ਦੇ ਰਿਹਾ ਹਾਂ ਕਿ ਵਿਰਸਾ ਸਿੰਘ ਕਹਿੰਦਾ ਮੇਰੀ ਡਿਊਟੀ ਲੱਗੀ, ਮੇਰੇ ਨਾਲ ਭਾਈ ਅਨੋਖ ਸਿੰਘ ਦੀ ਡਿਊਟੀ ਲੱਗੀ ਆ, ਤੇ ਭਾਈ ਅਨੋਖ ਸਿੰਘ ਸ਼ਹੀਦ ਹੋ ਜਾਂਦਾ, ਸਵਰਨਾ ਵੀ ਬਚ ਗਿਆ, ਵਿਰਸਾ ਵੀ ਬਚ ਗਿਆ, ਤੇ ਵਿਰਸਾ ਸਿੰਘ ਤੂੰ ਬਾਅਦ ਦੇ ਵਿੱਚ ਉਹਨੂੰ ਫਿਰ ਮਾਰਿਆ ਕਿਉਂ ਨਾ?
ਅੱਛਾ ਜੀ। ਇਹ ਫਿਰ ਜਾਣੀ ਤੁਸੀਂ ਇਹ ਕਹਿ ਰਹੇ ਹੋ ਵਿਰਸਾ ਸਿੰਘ ਵਲਟੋਹਾ ਨੂੰ ਕਿ ਮਿਲੀ ਭੁਗਤ ਤੇਰੀ ਕਿਹਦੇ ਨਾਲ, ਦੱਸੋ ਭਾਈ। ਇਹ ਕਹਿ ਰਹੇ।
ਮੈਂ ਇਹੋ ਹੀ ਤਾਂ ਮੈਂ ਸਾਬਤ ਕਰਨਾ ਚਾਹੁੰਦਾ ਵੀ ਉਹਨੂੰ ਤਕਲੀਫ ਇਸ ਗੱਲ ਦੀ ਆ ਕਿ ਵਿਰਸਾ ਸਿੰਘ ਇਹਦਾ ਕੁਝ ਰਿਸ਼ਤੇਦਾਰ ਲੱਗਦਾ ਸੀ, ਇਹਦਾ ਭੂਆਫੜ ਲੱਗਦਾ ਸੀ, ਕੀ ਲੱਗਦਾ ਸੀ ਵੀ ਜਿਹਦੇ ਕਰਕੇ ਉਹਨੂੰ ਤਕਲੀਫ ਹੋ ਰਹੀ ਵੀ ਉਹਦਾ ਭੋਗ ਰੋਕਿਆ ਸੀ।
ਓਕੇ
ਫਿਰ ਇਹ ਮੈਨੂੰ ਕਾਂਗਰਸ ਹੀ ਦੱਸਦਾ, ਜੇ ਹਰਮੰਦਰ ਸਾਹਿਬ ਤੇ ਹਮਲਾ ਹੋ ਜਾਂਦਾ, ਫੌਜਾਂ ਚੜ੍ਹ ਕੇ ਆ ਜਾਂਦੀਆਂ, ਤੇ ਇਹ ਸ਼ਹੀਦਾਂ ਦੇ ਪਵਿੱਤਰ ਲਹੂ ਦੇ ਉੱਤੋਂ ਉਹਨਾਂ ਦੇ ਸਰੀਰਾਂ ਦੇ ਉੱਤੋਂ ਦੀ ਪੈਰ ਰੱਖ ਕੇ ਤੇ ਫੌਜ ਦੀਆਂ ਗੱਡੀਆਂ ਦੇ ਵਿੱਚ ਬੈਠ ਕੇ ਇਹ ਬਾਹਰ ਆ ਜਾਂਦਾ ਬਾਹਾਂ ਖੜੀਆਂ ਕਰਕੇ, ਫਿਰ ਸ਼ਹੀਦ ਕਿਉਂ ਨਹੀਂ ਹੁੰਦਾ?
ਬਲਵੰਤ ਸਿੰਘ ਜੀ, ਜਿਹੜਾ ਤੁਹਾਡੇ ਤੇ ਇਦਾਂ ਅਟੈਕ ਕੀਤਾ ਜਾ ਰਿਹਾ, ਸ਼ਬਦੀ ਅਟੈਕ, ਉਹਦਾ ਤੁਸੀਂ ਕਿਸ ਤਰ੍ਹਾਂ ਫਿਰ ਕੋਈ ਕੋਰਟ ਰਾਹੀਂ ਕੋਈ ਕੇਸ ਵੀ ਪਾਓਗੇ ਕਿ ਮੈਨੂੰ ਕਿਉਂ ਬਦਨਾਮ ਕੀਤਾ ਜਾ ਰਿਹਾ?
ਹੂੰ ਹੂੰ ਇਹ ਤਾਂ ਜੀ ਪੰਥ ਨੇ ਫੈਸਲਾ ਕਰਨਾ ਹੈ, ਇਹਨੂੰ ਤਾਂ ਸਿੱਖ ਕੌਮ ਪੁੱਛੂਗੀ।
ਓਕੇ,
ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਜਵਾਬ ਦੇਵੇ ਵੀ ਉੱਥੇ ਰਾਗੀ ਜਥੇ ਕਿਉਂ ਭੇਜੇ ਗਏ। ਠੀਕ ਹੈ ਜੀ। ਤੇ ਵਿਰਸਾ ਸਿੰਘ ਨੂੰ ਤਕਲੀਫ ਉਹ ਮੇਰੇ ਤੇ ਅਟੈਕ ਕਰੀ ਜਾਂਦਾ, ਕਿਸ ਗੱਲ ਦੇ ਕਰਦਾ? ਤੇ ਜਦੋਂ ਵਿਰਸਾ ਸਿੰਘ ਦੀਆਂ ਸਾਰੀਆਂ ਪਰਤਾਂ ਖੁੱਲ੍ਹ ਕੇ ਸਾਹਮਣੇ ਆਈਆਂ, ਜੋਧਪੁਰ ਜੇਲ੍ਹ ਦੇ ਵਿੱਚ ਇਹਨੇ ਕੀ ਕੀ ਕੀਤਾ ਹੈ, ਇਹਨੇ ਪੱਚੀ ਹਜ਼ਾਰ ਲਵਾਰਸ ਲਾਸ਼ਾਂ ਦਾ ਦੁਨੀਆ ਸਾਹਮਣੇ ਸੱਚ ਸਾਹਮਣੇ ਲਿਆਉਣ ਵਾਲੇ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਘਰ ਦੀ ਬੀਬੀ ਪਰਮਜੀਤ ਕੌਰ ਖਾਲੜਾ ਜਦੋਂ ਇਲੈਕਸ਼ਨ 'ਚ ਖੜਦੇ ਆ, ਤੇ ਬੀਬੀ ਜੀ ਨੂੰ ਹਰਾਉਣ ਵਾਸਤੇ ਇਹ ਬੰਦਾ ਬਕਾਇਦਾ ਸ਼ਰਾਬ ਵੰਡਦਾ ਵਿਰਸਾ ਸਿੰਘ ਵਲਟੋਹਾ।
ਅੱਛਾ,
ਇਹ ਤੇ ਵੀ ਪੰਥਕ ਭੂਮਿਕਾ ਕੋਈ ਨਿਭਾਈ ਹੋਵੇ।
ਉਹਦੇ ਕੋਈ ਪ੍ਰੂਫ ਹੈਗਾ ਤੁਹਾਡੇ ਕੋਲ ਸ਼ਰਾਬ ਉਹ ਪੇਸ਼ ਕਰ ਦੋਗੇ ਟਾਈਮ ਆਉਣ ਤੇ?
ਬਿਲਕੁਲ ਪ੍ਰੂਫ ਹੈ ਜੀ, ਕੱਲੇ ਕੱਲੇ ਪ੍ਰੂਫ ਪੇਸ਼ ਕਰਾਂਗੇ ਇਲਾਕੇ ਦੇ ਵਿੱਚ, ਬੀਬੀ ਜੀ ਖੁਦ ਬੋਲਣਗੇ, ਸਾਰਾ ਪੰਥ ਬੋਲੂਗਾ ਉੱਥੇ ਵੀ ਇਹਨੇ ਕੀ ਕੜੀ ਘੋਲੀ ਉੱਥੇ।
ਅੱਛਾ ਜੀ। ਤੇ ਇੱਕ ਹੁਣ ਅਕਾਲੀ ਦਲ ਤੇ ਇਹ ਵੀ ਸਵਾਲ ਉੱਠ ਰਿਹਾ ਕਿ ਜਦੋਂ ਭਾਈ ਗੁਰਦੇਵ ਸਿੰਘ ਕੌਂਕਿਆਂ ਵਾਲੇ ਨੂੰ ਖਤਮ ਕੀਤਾ ਜਾਂਦਾ, ਜਦੋਂ ਫੇਕ ਐਨਕਾਊਂਟਰ ਜਾਂ ਉਹਨਾਂ ਨੂੰ ਭਜਾ ਲਾਪਤਾ ਕਰਾਰ ਦਿੱਤਾ ਜਾਂਦਾ ਹੈ, ਉਹਦੀ ਜਾਂਚ ਰਿਪੋਰਟ ਵੀ ਤਿਆਰ ਹੋ ਗਈ।
ਹੂੰ
ਜਾਂਚ ਰਿਪੋਰਟ ਲੰਮਾ ਸਮਾਂ ਦੱਬ ਕੇ ਕਿਉਂ ਰੱਖੀ ਗਈ? ਪਿੱਛੇ ਜੇ ਰਮੇਸ਼ਇੰਦਰ ਸਿੰਘ ਜੋ ਚੀਫ ਸੈਕਟਰੀ ਸੀ ਉਸ ਵੇਲੇ ਦੇ, ਕੱਲ੍ਹ ਹੀ ਪਰਸੋਂ ਉਹਨਾਂ ਨਾਲ ਗੱਲ ਹੋਈ, ਉਹ ਕਹਿੰਦੇ ਵੀ ਮੈਂ ਰਿਪੋਰਟ ਦੇਖੀ ਨਹੀਂ, ਨਾ ਮੇਰੇ ਧਿਆਨ ਚ ਆਈ। ਚੀਫ ਸੈਕਟਰੀ ਤੋਂ ਵੀ ਉਹ ਰਿਪੋਰਟ ਛਪਾ ਲੇਗੀ। ਤੁਹਾਨੂੰ ਲੱਗਦਾ ਕਿ ਅਕਾਲੀ ਦਲ ਜਾਣਬੁੱਝ ਕੇ ਜਿਨ੍ਹਾਂ ਨੇ ਮੁੰਡਿਆਂ ਨੂੰ ਖਤਮ ਕੀਤਾ ਉਹਨਾਂ ਦੀ ਸਪੋਰਟ ਕਰਦਾ ਸੀਗਾ?
ਰਮੇਸ਼ ਰਮੇਸ਼ ਇੰਦਰ ਸਿੰਘ ਗਰੇਵਾਲ ਦੀ ਗੱਲ ਕਰਦੇ ਹੋ ਨਾ,
ਸੈਣੀ ਨੂੰ ਜਿਵੇਂ ਡੀਜੀਪੀ ਲਾਤਾ। ਨਹੀਂ, ਰਮੇਸ਼ ਚੰਦਰ ਸਿੰਘ ਗਰੇਵਾਲ ਨਹੀਂ, ਜੋ ਆਈਐਸ ਅਫਸਰ ਨੇ, ਹਾਂ,
ਚੀਫ ਆਈਐਸ ਅਫਸਰ ਸੀ। ਵੇਖੋ ਜੀ, ਜੇ ਚੀਫ ਸੈਕਟਰੀ ਤੋਂ ਰਿਪੋਰਟ,
ਜੋ ਡੀਸੀ ਸੀ ਉਸ ਮੌਕੇ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ।
ਫਿਰ ਮੈਂ ਕੀ ਕਹਿ ਰਿਹਾ ਜੀ, ਉਹੀ ਰਮੇਸ਼ ਇੰਦਰ ਸਿੰਘ ਨੇ ਜਿਨ੍ਹਾਂ ਨੂੰ ਬਾਦਲ ਸਾਹਿਬ ਨੇ ਡੀਸੀ ਲਾਇਆ, ਸਰਕਾਰ ਨੇ ਡੀਸੀ ਲਾ ਕੇ, ਜਿਹੜੇ ਪਹਿਲੇ ਡੀਸੀ ਸੀ ਉਹਨਾਂ ਨੇ ਮੇਰੇ ਖਿਆਲ 'ਚ ਉੱਥੇ ਅਟੈਕ ਜਦੋਂ ਉਹਨਾਂ ਨੇ ਫੌਜ ਨੇ ਹੋ ਗਿਆ ਸਾਰਾ ਕੁਝ, ਕੁਝ ਵੀ ਹੋ ਗਿਆ।
ਹੂੰ ਨਹੀਂ, ਉਹ ਤਾਂ ਚਲੋ ਕਲੀਅਰ ਹੋ ਗਿਆ, ਉਹ ਤਾਂ ਕੁਦਰਤੀ ਅਮਰੀਕਾ ਜਾਣਾ ਸੀਗਾ।
ਇਹ ਇਹ ਸਾਰੇ ਬਹਾਨੇ ਹੀ ਹੁੰਦੇ ਮੁੜ ਕੇ।
ਓਕੇ।
ਠੀਕ ਹੈ ਜੀ, ਸਾਨੂੰ ਸਾਰੀ ਹਕੀਕਤ ਦਾ ਪਤਾ। ਗੱਲ ਤੇ ਆਪਾਂ ਅੱਜ ਵਿਰਸਾ ਸਿੰਘ ਦੀ ਆ। ਜੇ ਸਰਕਾਰਾਂ ਨੇ ਰਿਪੋਰਟ ਕਿਉਂ ਦੱਬੀ? ਜੇ ਪੰਥਕ ਸਰਕਾਰ ਸੀ ਤੇ ਸ਼ਹੀਦਾਂ ਦੇ ਕਾਤਲਾਂ ਦੀ ਰਿਪੋਰਟ ਕਿਉਂ ਲੁਕਾਈਆਂ? ਰਿਪੋਰਟਾਂ ਕਿਉਂ ਨਹੀਂ ਸਜ਼ਾਵਾਂ ਦਿੱਤੀਆਂ?
ਪਰ ਇੱਕ ਵਿਰਸਾ ਸਿੰਘ ਨੂੰ ਇਹ ਵੀ ਪੁੱਛੋ, ਉਹ ਕਹਿ ਰਿਹਾ ਕਿ ਕਾਂਗਰਸ ਦੇ ਦਫ਼ਤਰਾਂ 'ਚ ਤੁਸੀਂ ਜਾਂਦੇ ਹੋ ਤੇ ਉੱਥੇ ਕੀਰਤਨ ਵਗੈਰਾ ਕਰਦੇ ਹੋ ਜਾਂ ਪਾਠ ਕਰਦੇ ਹੋ, ਉਹ ਫਿਰ ਐਵੇਂ ਬਲੇਮ?
ਮੈਂ ਤਾਂ ਬਲੇਮ ਲਾਉਂਦਾ ਜੀ ਵਿਰਸਾ ਸਿੰਘ ਤਾਂ ਇਹ ਜਵਾਬ ਦੇਵੇ ਵੀ ਵਿਰਸਾ ਸਿੰਘ ਦੀ ਤਾਂ ਆਪ ਦੀ ਰਿਸ਼ਤੇਦਾਰੀ ਕਾਂਗਰਸੀਆਂ ਦੇ ਘਰੇ ਨੇ ਆਪਦਾ ਬੇਟਾ ਵਿਆਹਿਆ, ਇਹ ਪੰਥਕ ਆ?
ਚਲੋ ਉਹ ਗੱਲ ਵੱਖਰੀ ਆ, ਨਹੀਂ ਰਿਸ਼ਤੇਦਾਰੀਆਂ ਤਾਂ ਹੋ ਜਾਂਦੇ।
ਨਹੀਂ ਜੀ, ਨਹੀਂ ਨਹੀਂ ਵੱਖਰੀ ਨਹੀਂ। ਜੇ ਸਿੱਖ ਕੋਈ ਕਿਸੇ ਦੇ ਘਰੇ ਜਾਂਦਾ, ਰਾਗੀ ਜੀ ਤੇ ਬਲੇਮ ਕਰਦਾ ਨਾ ਭਾਈ ਬਲਦੇਵ ਸਿੰਘ ਵਡਾਲਾ ਤੇ, ਇਹ ਆਪਦੇ ਧੀਆਂ ਪੁੱਤ ਵੀ ਵਿਆਹੁਣ ਤੇ ਪੰਥਕ।
ਨਾਲੇ ਜੇ ਕੋਈ ਕਾਂਗਰਸੀ ਹੋਵੇ, ਜੇ ਕੋਈ ਮਾੜੇ ਕਰਮ ਨਾ ਕਰਦਾ ਹੋਵੇ, ਚੰਗੇ ਕਾਂਗਰਸੀ ਵੀ ਹੁੰਦੇ ਆ, ਧਰਮ ਨੂੰ ਮੰਨਦੇ ਹੋਣ, ਉਹਦੇ ਘਰੇ ਕੋਈ ਪਾਠ ਹੁੰਦੇ ਹੀ ਨੇ ਸਾਰੇ। ਇਹ ਥੋੜੀ ਆਪਾਂ ਕਾਂਗਰਸੀ ਸਾਰੀ ਸ਼ੇਖਤੀ ਜਾਂ ਲੀਡਰਸ਼ਿਪ।
ਚਲੋ ਚਲੋ ਇਹ ਇਹ ਗੱਲ ਨਹੀਂ, ਗੱਲ ਤਾਂ ਹੈਗੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਆਉਂਦੀ ਪਈ ਆ, ਗੱਲ ਵਿਰਸਾ ਸਿੰਘ ਦੀ ਆਉਂਦੀ ਪਈ ਆ, ਗੱਲ ਸਿੱਖਾਂ ਦੇ ਕਾਤਲਾਂ ਦੀ ਆਉਂਦੀ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਗੱਲ ਆ ਗਈ ਆ।
ਓਕੇ। ਅੱਛਾ, ਉੱਥੇ ਜਦੋਂ ਤੁਸੀਂ ਕਹਿ ਰਹੇ ਹੋ, ਜੇ ਤੁਸੀਂ ਕਹਿ ਰਹੇ ਹੋ ਜਲ ਤੁਸੀਂ ਕਹਿ ਰਹੇ ਹੋ ਜਲੰਧਰ ਦੇ ਵਿੱਚ ਤੁਹਾਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਉਦੋਂ ਉਸ ਮੌਕੇ ਐਸਜੀਪੀਸੀ ਦੇ ਵਿੱਚ ਮੇਨ ਪ੍ਰਬੰਧਕ ਕੌਣ ਸੀ ਜਿਹੜੇ ਸਵਰਨ ਸਿੰਘ ਘੋਟਣੇ ਵਰਗਿਆਂ ਦੀ ਸਹਾਇਤਾ ਕਰਦੇ ਸੀ?
ਹਾਂਜੀ ਹਾਂਜੀ ਹਾਂ।
ਕਿਸ ਤਰ੍ਹਾਂ ਦਾ ਉਹ ਪ੍ਰਬੰਧ ਸੀ, ਕਿਹੜੇ ਲੀਡਰ?
ਰੂਪ ਸਿੰਘ ਸਕੱਤਰ, ਰੂਪ ਸਿੰਘ ਸਕੱਤਰ ਨੇ ਰਾਗੀ ਬਲਦੇਵ ਸਿੰਘ ਵਡਾਲਾ ਨੂੰ ਧਮਕੀਆਂ ਦਿੱਤੀਆਂ ਕਿ ਤੈਨੂੰ ਡਿਊਟੀ ਤੋਂ ਲਾਂਭੇ ਕਰ ਦਿਆਂਗੇ, ਤੈਨੂੰ ਡਿਊਟੀ ਤੋਂ।
ਤੇ ਤੇਰਾਂ ਦੇ ਵਿੱਚ ਪ੍ਰਧਾਨ ਕੌਣ ਸੀਗੇ
ਉਦੋਂ ਹੈਗਾ ਸੀ ਮੱਕੜ ਸਾਹਿਬ।
ਐਸਜੀਪੀਸੀ ਦੇ? ਓਕੇ, ਠੀਕ ਹੈ।
ਹਾਂਜੀ,
ਇਹਦਾ ਮਤਲਬ ਫਿਰ ਉੱਪਰੋਂ ਕੋਈ ਨਾ ਕੋਈ ਆਰਡਰ ਆਏ ਹੋਣੇ।
ਉਹ ਤਾਂ ਹੁਣ ਉਹ ਦੱਸ ਸਕਦੀ ਹੈ, ਉਹਨਾਂ ਦੀ ਪੂਰੀ ਸ਼੍ਰੋਮਣੀ ਕਮੇਟੀ ਜਿਉਂਦੀ ਜਾਗਦੀ ਬੈਠੀ ਆ, ਸਾਰਾ ਬਾਦਲ ਦਲ ਬੈਠਾ ਉੱਥੇ। ਜੇ ਕੋਈ ਤਕਲੀਫ ਹੋਈ ਆ, ਕੋਈ ਦਰਦ ਹੋਈ ਉਹਨਾਂ ਨੂੰ, ਉਹਨਾਂ ਦੇ ਭੋਗ ਰੋਕਣ ਦੀ, ਸਾਨੂੰ ਪੁਲਿਸ ਨੇ, ਉਹਨਾਂ ਦੀ ਬਾਦਲ ਦੀ ਪੁਲਿਸ ਸਾਨੂੰ ਅਰੈਸਟ ਕਰ ਲੈਂਦੀ ਆ। ਤੇ ਵਿਰਸਾ ਸਿੰਘ ਨੂੰ ਅੱਜ ਵੀ ਤਕਲੀਫ ਹੋ ਰਹੀ ਆ ਵੀ ਉਹਦਾ ਭੋਗ ਤੁਸੀਂ ਕਿਉਂ ਰੋਕਿਆ? ਇਹੋ ਹੀ ਤਕਲੀਫ ਆ ਨਾ ਮੇਰੇ ਨਾਲ।
ਓਕੇ,
ਤੇ ਕਿਹੜੀ ਗੱਲ ਦੀ ਆ? ਤੇ ਆਪ ਵਿਰਸਾ ਸਿੰਘ ਜਿਸ ਦਿਨ ਇਹਦੇ ਤੇ ਪਰਚੇ ਸੀ ਤੇ ਜਦੋਂ ਇਹ ਇੱਥੇ ਮਾਲ ਮੰਡੀ ਦੇ ਵਿੱਚੋਂ ਫੜਿਆ ਹੁੰਦਾ, ਛੁੱਟ ਕੇ ਆਉਂਦਾ ਤੇ ਇਹਨੂੰ ਛੁਡਾ ਕੇ ਲਿਆਉਂਦਾ ਕਾਂਗਰਸੀ ਸੁਰਿੰਦਰ ਸਿੰਘ ਕੈਰੋਂ, ਪ੍ਰਤਾਪ ਸਿੰਘ ਕੈਰੋਂ ਦਾ ਬੇਟਾ ਸੁਰਿੰਦਰ ਕੈਰੋਂ ਬੇਟਾ, ਤੇ ਜਿਹੜਾ ਪ੍ਰਤਾਪ ਸਿੰਘ ਕੈਰੋਂ ਆ ਤੇ ਉਹ ਜਥੇਦਾਰ ਮੋਹਨ ਸਿੰਘ ਤੋੜ ਨੂੰ ਬਰਫ਼ ਤੇ ਪਾ ਕੇ ਆਪਣੇ ਰਾਜ 'ਚ ਸ਼ਹੀਦ ਕਰਦਾ ਪੰਥਕ ਆਗੂ ਨੂੰ।
ਚਲੋ। ਅੱਛਾ, ਬੇਟਾ। ਹੂੰ। ਅੱਛਾ,
ਤੇ ਜਿਹੜਾ ਪ੍ਰਕਾਸ਼ ਸਿੰਘ ਬਾਦਲ ਉੱਨੀ ਸੌ ਸਤਵੰਜਾ ਦੇ ਵਿੱਚ ਇਹ ਪਹਿਲੋਂ ਇਹ ਕਾਂਗਰਸ ਦਾ ਉਹਦੇ ਬਣਦਾ, ਇਹ ਮੁੱਖ ਮੰਤਰੀ ਕਾਂਗਰਸ ਵੱਲੋਂ ਬਣਦਾ ਪ੍ਰਕਾਸ਼ ਸਿੰਘ ਬਾਦਲ। ਜੇ ਪ੍ਰਕਾਸ਼ ਸਿੰਘ ਬਾਦਲ ਦੀ ਬੇਟੀ ਵਿਆਹੀ ਜਾਂਦੀ ਕੈਰੋਂ ਵਾਲਿਆਂ ਦੇ, ਉਹ ਕਾਂਗਰਸੀ ਨੇ। ਜੇ ਬੇਟਾ ਵਿਆਹੁੰਦਾ ਸੁਖਬੀਰ ਬਾਦਲ ਮਜੀਠੀਆਂ ਵੱਲ, ਉਹ ਕਾਂਗਰਸੀ ਨੇ।
ਤੇ ਇਹ ਦੱਸੋ, ਜਲੰਧਰ ਦੇ ਵਿੱਚ ਤੁਹਾਨੂੰ ਗ੍ਰਿਫਤਾਰ ਕਰ ਲਿਆ, ਤੁਸੀਂ ਰੋਕਣਾ ਚਾਹੁੰਦੇ ਸੀ ਕਿ ਇਹਦਾ ਜਿਹੜਾ ਪਾਠ ਨਾ ਪਵੇ, ਕਿੰਨੇ ਟਾਈਮ ਤੁਹਾਨੂੰ ਰੱਖਿਆ ਉਦੋਂ, ਕਿਸ ਤਰ੍ਹਾਂ ਤੁਹਾਡੇ ਨਾਲ ਬਿਹੇਵ ਕੀਤਾ ਥਾਣੇ ਦੇ ਵਿੱਚ?
ਮੈਨੂੰ ਗ੍ਰਿਫਤਾਰ ਕੀਤਾ ਜੀ। ਹਾਂ, ਬਿਲਕੁਲ ਰੋਕਣਾ ਚਾਹੁੰਦੇ ਸੀ। ਬਹੁਤ ਮਾੜਾ ਬਿਹੇਵ ਸੀ ਉਹਨਾਂ ਦਾ, ਬਹੁਤ ਮਾੜੀਆਂ ਜ਼ਬਾਨਾਂ ਬੋਲੀਆਂ ਉਹਨਾਂ ਨੇ। ਅਸੀਂ ਉਹਨਾਂ ਦਾ ਜਿਹੜਾ ਜ਼ਬਰ ਦਾ ਸਾਹਮਣਾ ਬੜੇ ਸਬਰ ਨਾਲ ਕੀਤਾ।
ਤੇ ਫਿਰ ਪੁਲਿਸ ਦੇ ਪਹਿਰੇ ਹੇਠ ਪਾਠ ਦਾ ਜਿਹੜਾ ਭੋਗ ਪਿਆ ਹੁਣ ਸਵਰਨ ਘੋਟਣੇ?
ਤੇ ਬੜੇ ਉਹ ਤਾਂ ਜੀ ਸਾਨੂੰ ਜਦੋਂ ਅਰੈਸਟ ਕਰਕੇ ਇੱਕ ਦੂਰ ਥਾਣੇ 'ਚ ਕਿਸੇ ਅਣਦੱਸੀ ਥਾਂ ਤੇ ਲੈ ਗਏ, ਸਾਨੂੰ ਪਤਾ ਹੀ ਨਹੀਂ ਕੀ ਹੋਇਆ ਕੀ ਨਹੀਂ।
ਅੱਛਾ, ਤੇ ਅਕਾਲੀਆਂ ਚੋਂ ਕਿਹੜੇ ਕਿਹੜੇ ਗਏ, ਤੁਹਾਡੇ ਕੋਈ ਚੇਤੇ ਹੈ ਜਲੰਧਰ ਉਸ ਭੋਗ ਤੇ ਸਵਰਨ ਘੋਟਣੇ ਤੇ?
ਇਹ ਤਾਂ ਅੱਜ ਵੀ ਜਾਂਦੇ ਆ ਜੀ, ਅੱਜ ਵੀ ਸ਼੍ਰੋਮਣੀ ਕਮੇਟੀ ਦੇ ਆਲਾ ਅਧਿਕਾਰੀ ਜਾਂਦੇ ਆ।
ਅੱਛਾ ਜੀ,
ਮੈਂ ਨਾਂ ਵੀ ਦੱਸ ਦੇਵਾਂਗਾ ਸਮਾਂ ਆਉਣ ਤੇ। ਅੱਜ ਵੀ ਜਿਹੜੇ ਸਵਰਨ ਸਿੰਘ ਘੋਟਣੇ ਦੇ ਕੁੜਮ ਨੇ ਡਾਕਟਰ ਜੋਹਲ, ਉਹਦੇ ਘਰੇ ਅੱਜ ਵੀ ਭੋਗ ਰਿਸ਼ਤੇਦਾਰੀਆਂ ਸਾਂਝੀਆਂ ਕਰਦੇ ਨੇ। ਉਹਦੇ ਕੁੜਮਾਂ ਨਾਲ ਇਹਨਾਂ ਦੀ ਕੀ ਰਿਸ਼ਤੇਦਾਰੀ ਸ਼੍ਰੋਮਣੀ ਕਮੇਟੀ ਵਾਲਿਆਂ ਦੀ, ਸਾਬਤ ਕਰਨ।
ਠੀਕ ਹੈ। ਜਿਹੜਾ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗੁਰਬਚਨ ਸਿੰਘ ਤੇ ਦੋਸ਼ ਲਾ ਕੇ ਪੰਜਾਹ ਹਜ਼ਾਰ ਰੁਪਏ ਲੈ ਲਿਆ, ਘਰ ਗਏ ਸੀਗੇ, ਉਹਦੇ ਕੋਈ ਪ੍ਰੂਫ, ਕੋਈ ਫੋਟੋ ਜਾਂ ਕੁਛ ਮੌਕੇ ਤੇ ਗਵਾਹ ਹੈਗੇ ਆ ਤੁਹਾਡੇ ਕੋਲ?
ਹਾਂਜੀ, ਮੇਰੇ ਕੋਲ ਪ੍ਰੂਫ ਸਬੂਤ ਮੈਂ ਸਾਰਾ ਕੁਝ ਲਿਆਉਂਗਾ। ਗੁਰਬਚਨ ਸਿੰਘ ਆਪਣੇ ਸਬੂਤ ਲਿਆਵੇ, ਅਕਾਲ ਤਖਤ ਸਾਹਿਬ ਤੇ ਸਾਹਮਣੇ ਖੜੇ ਆਣ ਕੇ, ਵਿਰਸਾ ਸਿੰਘ ਵੀ ਆਵੇ ਵੀ ਇਹਦੀ ਕੀ ਦੋਸਤੀ, ਕੀ ਰਿਸ਼ਤੇਦਾਰੀ, ਇਹਨੇ ਪੰਥ ਲਈ ਕੀ ਕੀ ਕਾਰਜ ਕੀਤੇ ਆ।
ਓਕੇ।
ਇਹਦੀਆਂ ਪਰਤਾਂ ਵੀ ਖੁੱਲ ਜਾਣਗੀਆਂ ਤੇ ਗੁਰਬਚਨ ਸਿੰਘ ਦੀਆਂ ਵੀ ਖੁੱਲ ਜਾਣਗੀਆਂ। ਭਾਈ ਜਗਤਾਰ ਸਿੰਘ ਹਵਾ ਚੋਂ ਬਿਆਨ ਦਿੰਦੇ ਨੇ ਇਹਨਾਂ ਸਿੰਘਾਂ ਨੇ ਉਹਦਾ ਭੋਗ ਰੋਕਿਆ, ਮੈਂ ਇਹਨਾਂ ਦੀ ਸ਼ਲਾਘਾ ਕਰਦਾ, ਰਾਗੀ ਸਿੰਘ ਦੀ ਸ਼ਲਾਘਾ ਕਰਦੇ ਆ। ਇਹਨਾਂ ਦੀ ਜ਼ਬਾਨੋਂ ਇੱਕ ਨਹੀਂ ਸਰੀ। ਸ਼੍ਰੋਮਣੀ ਕਮੇਟੀ ਦੱਸੇ ਜੇ ਏਡੇ ਪੰਥਕ ਸੀ ਵੀ ਇਹਨਾਂ ਨੇ ਕੋਈ ਸਟੇਟਮੈਂਟ ਜਾਰੀ ਕੀਤੀ ਵੀ ਉਹਨਾਂ ਸਿੰਘਾਂ ਨੇ ਭੋਗ ਰੋਕਿਆ, ਜਾਂ ਭੋਗ ਕਿਉਂ ਪਾਇਆ ਗਿਆ, ਜਾਂ ਉਹ ਗ੍ਰੰਥੀ ਸਿੰਘ ਕਿਹੜੇ ਸੀ, ਸ਼੍ਰੋਮਣੀ ਕਮੇਟੀ ਨੇ ਕੋਈ ਪੈਰਵਾਈ ਕੀਤੀ, ਜਾਂ ਮੁੜ ਕੇ ਉਹਦੇ ਕੇਸ ਦੀ ਐਸਜੀਪੀਸੀ ਨੇ ਕਦੀ ਪੈਰਵਾਈ ਕੀਤੀ? ਅੱਜ ਇਕੱਤੀ ਸਾਲਾਂ ਬਾਅਦ ਸ਼੍ਰੋਮਣੀ ਕਮੇਟੀ ਨੂੰ ਯਾਦ ਆ ਗਈ ਭਾਈ ਗੁਰਦੇਵ ਸਿੰਘ ਕੌਂਕੇ ਦੀ ਸ਼ਹਾਦਤ ਮਨਾਈ ਆ, ਪੰਥਕ ਜਥੇਬੰਦੀਆਂ ਨੇ ਰੌਲਾ ਪਾਇਆ ਤੇ ਇਹਨਾਂ ਨੂੰ ਚੇਤੇ ਆ ਗਿਆ, ਜਾਗ ਇਹਨਾਂ ਦੀ ਖੁੱਲ ਗਈ।
ਤੇ ਤੁਸੀਂ ਇਹਨਾਂ ਦੋਨੇ ਬੰਦਿਆਂ ਤੋਂ ਸਪਸ਼ਟੀਕਰਨ ਮੰਗ ਰਹੇ ਹੋ ਕਿ ਭਾਈ ਗੱਲ ਕਲੀਅਰ ਕਰੋ ਕੀ ਹੈ?
ਬਿਲਕੁਲ ਜੀ, ਮੈਂ ਤਾਂ ਸਾਰੇ ਮੈਂ ਤਾਂ ਕਹਿੰਦਾ ਵਿਰਸਾ ਸਿੰਘ ਵੀ ਅਕਾਲ ਤਖਤ ਸਾਹਿਬ ਤੇ ਆ ਜਾਵੇ, ਗਿਆਨੀ ਗੁਰਬਚਨ ਸਿੰਘ ਵੀ ਆਵੇ, ਪੰਥ ਦੇ ਵਿਹੜੇ ਦੇ ਵਿੱਚ ਫੈਸਲਾ ਹੋਣਾ ਚਾਹੀਦਾ ਵੀ ਅਸਲੀ ਕੌਣ ਆ, ਚੋਰ ਕੌਣ ਆ ਤੇ ਦੂਜਾ ਕੌਣ ਆ, ਦੋਸ਼ੀ ਕੌਣ ਆ ਜੀ।
ਉਹਨਾਂ ਨੂੰ ਸਿੱਧੇ ਤੁਸੀਂ ਠੀਕ ਹੈ, ਠੀਕ ਹੈ, ਸ਼ੁਕਰੀਆ, ਧੰਨਵਾਦ। ਸੋ ਇਹ ਸਨ ਭਾਈ ਬਲਵੰਤ ਸਿੰਘ ਗੋਪਾਲਾ, ਜਿਨ੍ਹਾਂ ਤੇ ਵਿਰਸਾ ਸਿੰਘ ਵਲਟੋਹਾ ਨੇ ਗੰਭੀਰ ਕਿਸਮ ਦੇ ਦੋਸ਼ ਲਾਏ ਨੇ, ਪਰ ਇਹਨਾਂ ਨੇ ਸਾਰੇ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਕਿ ਕੋਈ ਪ੍ਰੂਫ ਦਿਓ ਜਾਂ ਫਿਰ ਮੈਂ ਤੁਹਾਡੇ ਖਿਲਾਫ ਹੋਰ ਵੀ ਸਬੂਤ ਦੇਵਾਂਗਾ। ਸੋ ਦੇਖਦੇ ਹਾਂ ਵਿਰਸਾ ਸਿੰਘ ਵਲਟੋਹਾ ਇਹਨਾਂ ਦੇ ਬਿਆਨ ਤੋਂ ਬਾਅਦ ਕਿਸ ਤਰ੍ਹਾਂ ਦਾ ਬਿਆਨ ਦਿੰਦੇ ਨੇ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।